ਉਹੀ ਮੁੱਖ ਮੰਤਰੀ ਦਾ ਮੂੰਹ ਨਾਲ ਹੂਟਰ ਮਾਰਦਾ ਸੀ ਤੇ ਹੂਟੇ ਹੂਟੇ ਹੂੰ ਕਰਦਾ ਸੀ ਵੀ ਐ ਆਉਂਦੀਆਂ ਨੇ ਬਾਦਲਾਂ ਦੀਆਂ ਗੱਡੀਆਂ, ਹੁਣ ਤੇਰੀਆਂ ਨਹੀਂ ਆਉਂਦੀਆਂ।
ਹੁਣ ਕਿਉਂ ਆਉਂਦੀਆਂ ਜੀ?
ਬਾਦਲ ਨੇ ਤਾਂ ਹੁਣ ਨੂੰ ਬੈਠ ਜਾਣਾ ਸੀ।
ਵੀਡੀਓ ਨਾ ਬਣਾਓ।
ਕਾਰਨ ਕਾਰਨ ਭਾਈ ਤੁਸੀਂ ਕੌਣ ਹੋ ਦੱਸੋ?
ਖਰੜ ਵਿੱਚ ਅੱਜ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਅਤੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਚੋਣ ਜਲਸਾ ਕਰਨ ਪਹੁੰਚੇ ਸਨ। ਇਸ ਮੌਕੇ ਪਾਵਰਕਾਮ ਦੇ ਠੇਕਾ ਆਧਾਰਿਤ ਕਰਮਚਾਰੀਆਂ ਨੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਾਅਨੇ ਵੀ ਮਾਰੇ।
ਔਰ ਇੱਕੀ ਵਾਰੀ ਸਾਨੂੰ ਮੀਟਿੰਗਾਂ ਦੇ ਕੇ ਸੀਐਮ ਭਗਵੰਤ ਮਾਨ ਦੇਖੋ ਖਰਚਾ ਕਰਕੇ ਸਾਡੀਆਂ ਕਿੱਡੀਆਂ ਕੁ ਬੜੀਆਂ ਤਨਖਾਹਾਂ ਹੈ, ਦਸ ਹਜ਼ਾਰ ਪੰਦਰਾਂ ਹਜ਼ਾਰ ਰੁਪਏ ਤਨਖਾਹ ਹੈ ਸਾਡੀ।
ਵੀਰੇ ਤੁਸੀਂ ਤਾਂ ਤੁਸੀਂ ਕਹਿੰਦੇ ਹੋ ਵੀ ਯੂਥ ਦੇ ਪ੍ਰਧਾਨ ਦਾ ਵੀ ਲਾ- ਵੀ ਮੈਂ ਪਰ ਸਾਨੂੰ ਲਿਖਤੀ ਦੇ ਕੇ ਮੁੱਕਰ ਗਈ, ਤੁਹਾਡਾ ਵਿਸ਼ਵਾਸ ਕਿਵੇਂ ਕਰੀਏ?
ਸੀਐਮ ਆਫਿਸ ਤੋਂ ਲੈਟਰ ਪੈਡ ਤੇ
ਤੁਹਾਡਾ ਕਿਵੇਂ
ਮੀਟਿੰਗ ਆਈ
ਪ੍ਰਸ਼ਾਸਨ ਡਿਪਟੀ ਡਾਇਰੈਕਟਰ ਨੇ ਸਾਨੂੰ ਲਿਖਤੀ ਮੀਟਿੰਗਾਂ ਦੇ ਦਿੱਤੀਆਂ ਸਾਨੂੰ।
ਉਹਦਾ ਹੀ ਛੋਟਾ
ਪਾਵਰ ਹੈਗੀ ਸੀਐਮ ਸਾਹਿਬ ਨੂੰ ਸਾਡੇ।
ਹੁਣ ਪ੍ਰਸ਼ਾਸਨ ਵੀ ਕੀ ਕਰੇ? ਪ੍ਰਸ਼ਾਸਨ ਲਿਖ ਕੇ ਦਿੰਦਾ ਸਾਨੂੰ।
ਜਿਹੜਾ ਕਹਿੰਦੀ ਐਮਐਸਪੀ
ਜ਼ਿਲ੍ਹਾ ਮੈਜਿ- ਮੈਜਿਸਟ੍ਰੇਟ ਲਿਖ ਕੇ ਦਿੰਦਾ।
ਦੇਤੀ ਉਹੀ ਆ ਜਿਹੜੀ ਇਹ ਟੇਬਲ ਤੇ ਮਾਰਦੀ ਥਾਪੀ ਵੀ ਐਮਐਸਪੀ ਦਊਂਗੀ, ਲੈ ਦੇ ਦੇਵੇ। ਅੱਜ ਇਹ ਕਹਿੰਦੀ ਵੀ ਐਮਐਸਪੀ ਦਊਂ, ਭਗਵੰਤ ਮਾਨ ਕਹਿੰਦਾ ਮੈਂ ਦੇ ਨਹੀਂ ਸਕਦਾ। ਇਹਨਾਂ ਦੇ ਬਿਆਨ ਨਹੀਂ ਰਲਦੇ।
ਬਾਪੂ ਕਹਿੰਦਾ ਮੁੜ ਕੇ ਵੀ ਸਾਡੀ ਸਾਰ ਨਹੀਂ ਦਿੰਦੇ ਹੈਗੇ।
ਵੀਰੇ ਆਹ ਸੁਲਝਾ ਦੇਵੇ, ਆਹ ਤਾਂ ਪੰਜਾਬ ਦੇ ਅੰਡਰ ਆ।
ਇਹਨਾਂ ਦੀ ਬਾਂਹ ਬੰਨ
ਸਾਡਾ ਤਿੰਨ ਸੌ ਬੰਦਾ ਮਰ ਗਿਆ।
ਜਿਹੜੇ ਬਾਨਵੇਂ ਵਿਧਾਇਕ ਨਹੀਂ ਹੈਗੇ, ਇਹਨਾਂ ਦੀ ਕੋਈ ਸਲਾਹ ਨਹੀਂ ਹੈਗੀ।
ਤਿੰਨ ਸੌ ਬੰਦਾ ਸਾਡਾ ਲਾਈਨਾਂ ਤੇ ਮਰ ਗਿਆ, ਅਸੀਂ ਕਿੱਧਰ ਨੂੰ ਜਾਈਏ?
ਕੁਲਦੀਪ ਧਾਲੀਵਾਲ ਕੁਛ ਕਹਿ ਰਿਹਾ ਹੈ।
ਸਾਡੇ ਜਵਾਕ ਰੁਲ ਗਏ, ਹੱਥਾਂ ਪੈਰ ਵੱਢੇ ਹੋਏ, ਮੁੰਡਿਆਂ ਦੀਆਂ ਲੱਤਾਂ ਵੱਢੀਆਂ ਗਈਆਂ ਜੀ।
ਕੰਪਨੀਆਂ ਦੇ ਵਿੱਚ ਪੂਰੀਆਂ ਤਨਖਾਹਾਂ ਨਹੀਂ ਮਿਲਦੀਆਂ ਸਾਨੂੰ, ਨਾ ਈਪੀਐਫ ਨਾ ਈਐਸਆਈ।
ਇਹਨੇ ਬਣਾਏ ਤਾਂ ਸੀ ਉਹਨੇ ਵੋਟਾਂ ਨਹੀਂ ਪਈਆਂ। ਜਦ ਕਹਿੰਦੇ ਸੀਗੇ, ਜਦ ਕਹਿੰਦੇ ਸੀਗੇ, ਵੀਰੇ ਗੱਲ ਸੁਣੋ, ਉਹੀ ਮੁੱਖ ਮੰਤਰੀ ਸਾਹਿਬ ਨੇ ਕਹਿੰਦੀ ਭਗਵੰਤ ਬਾਈ ਇੱਧਰ ਨੂੰ ਆਈ, ਗੱਲ ਸੁਣ ਜਾ। ਅੱਜ ਇੱਕੀ ਮੀਟਿੰਗਾਂ ਦੇ ਕੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਉਹੀ ਮੁੱਖ ਮੰਤਰੀ ਆ ਜਿਹੜਾ ਕਹਿੰਦਾ ਸੀ ਬਾਈ ਜੀ ਮੋਢੇ ਤੇ ਹੱਥ ਧਰ ਕੇ ਬੁਲਾ ਲਿਆ ਕਰੋ। ਹਾਂਜੀ, ਕੀ ਹਾਲ ਦੇਖੋ ਮੁੰਡੇ ਦਾ, ਆਹ ਫੋਟੋ ਦੇਖੋ, ਆਹ ਦੇਖੋ ਸਰ, ਦੋਵੇਂ ਬਾਹਾਂ ਲੱਤਾਂ ਵੱਢਦੀਆਂ।
ਆਹ ਦੇਖ ਲਓ ਜੀ।
ਪੀੜਤ ਅਸੀਂ ਕੋਈ ਐ ਨਹੀਂ ਹੈਗੇ, ਅਸੀਂ ਇੰਨੇ ਕੋ ਪੀੜਤ ਅਸੀਂ ਹਰ ਰੋਜ਼ ਮਰਦੇ ਹਾਂ।
ਅਸੀਂ ਇੰਨਾ ਸੋਹਣਾ
ਬੰਦੇ ਦਾ ਇਲਾਜ ਚੱਲ ਰਿਹਾ ਜੀ, ਇਲਾਜ ਕਰਾਉਣ ਵਾਸਤੇ ਵੀ ਸਾਨੂੰ ਧਰਨੇ ਲਾਉਣੇ ਪੈ ਰਹੇ ਆ।
ਬਾਦਲਾਂ ਨਾਲੋਂ ਵੀ ਟੱਪ ਗਿਆ। ਮੂੰਹ ਨਾਲ ਹੂਟਰ ਮਾਰਦਾ ਸੀ ਇਹ ਮੁੱਖ ਮੰਤਰੀ, ਮੂੰਹ ਨਾਲ ਮਾਰ ਕੇ ਦਿਖਾਉਂਦਾ ਸੀ ਹੂਟਰ ਵੀ ਆਏ ਆਉਂਦੇ ਨੇ ਜੀ। ਦੋ ਦਿਨ ਪਹਿਲਾਂ ਕੁੱਤੇ ਆ ਜਾਂਦੇ ਨੇ, ਹੁਣ ਕੀ ਆਉਂਦਾ?
ਮੁੰਡੇ ਦੇ ਤਿੰਨ ਦਿਨ ਪਹਿਲਾਂ ਬਾਂਹ ਵੱਢੀ ਗਈ।
ਕਹਿੰਦਾ ਵੀ ਦੋ ਦਿਨ ਪਹਿਲਾਂ।
ਇਹ ਜਿਹੜਾ ਸੀਐਮ ਭਗਵੰਤ ਮਾਨ ਨੇ ਕਹਿੰਦਾ ਜਦੋਂ ਮੈਂ ਆਉਂਦਾ, ਕਹਿੰਦਾ ਕੱਚੇ ਮੁਲਾਜ਼ਮਾਂ ਨੂੰ
ਇੱਕ ਗੱਲ ਸਹੀ ਦੱਸਿਓ, ਮੈਂ ਇੱਕ ਗੱਲ ਪੁੱਛਣੀ ਆ। ਉਹੀ ਮੁੱਖ ਮੰਤਰੀ ਦਾ ਮੂੰਹ ਨਾਲ ਹੂਟਰ ਮਾਰਦਾ ਸੀ ਤੇ ਹੂਟੇ ਹੂਟੇ ਹੂੰ ਕਰਦਾ ਸੀ ਵੀ ਆਏ ਆਉਂਦੀਆਂ ਨੇ ਬਾਦਲਾਂ ਦੀਆਂ ਗੱਡੀਆਂ, ਹੁਣ ਤੇਰੀਆਂ ਨਹੀਂ ਆਉਂਦੀਆਂ।
ਹੁਣ ਕਿਉਂ ਆਉਂਦੀਆਂ ਜੀ?
ਬਾਦਲ ਨੇ ਤਾਂ ਹੁਣ ਨੂੰ ਬੈਠ ਜਾਣਾ ਸੀ।
ਹਾਲੇ ਤਾਂ ਲੋਕ ਸਭਾ ਲੋਕ ਵਿਧਾਨ ਸਭਾ ਚ ਪੁੱਛਣਗੇ ਜੀ, ਲੋਕਾਂ ਦਾ ਅਧਿਕਾਰ ਹੈ, ਇਹਨਾਂ ਨੇ ਆਪ ਕਿਹਾ।
ਸਾਡੇ ਨਾਲ ਖੜਾ
ਸੀਐਮ ਸਾਹਿਬ ਆਪ
ਬਾਦਲ ਦਾ ਕੁਛ ਨਾ ਕੁਛ ਕਰ
ਉਹਨਾਂ ਦਾ ਰੋਜ਼ਾ ਕਰਾਂਗੇ ਆ ਲੋਕ ਹੀ ਉਹ।
ਉਹਨਾਂ ਦੇ ਪਿਤਾ ਤੋਂ ਪਿਤਾ ਨੂੰ ਜਿਤਾਇਆ।
ਮੁਰਦਾਬਾਦ, ਮੁਰਦਾਬਾਦ।
ਜਾਓ, ਇਹਨਾਂ ਦੇ ਪਿਤਾ ਜੀ ਮਿਲਣਗੇ, ਪਿਤਾ ਜੀ ਮਿਲਣਗੇ, ਪਿਤਾ ਜੀ ਕੋਲ ਕਿਆ ਥੋੜ ਕੇ ਮਸਲਾ ਹੱਲ ਕਰ ਦੇਣਗੇ। ਕੈਬਨਿਟ ਮੰਤਰੀ ਨੇ ਪਿਤਾ ਇੱਕ ਉਹ ਨੇ।
ਗਿਣਤੀ ਲੋਕ
ਵੋਟਾਂ ਅਸੀਂ ਪਿਤਾ ਨੂੰ ਪਾਈਆਂ ਨੇ ਕਿ ਇਹਨਾਂ ਨੂੰ ਪਾਈਆਂ ਜੀ? ਸਾਨੂੰ ਇਹ ਦੱਸੋ ਪਹਿਲਾਂ।
ਜਦ ਵੀ ਜਾਓ ਪਿਤਾ ਜੀ ਮਿਲਣਗੇ।
ਜਦ ਤੱਕ ਕਹਿੰਦੇ ਨਹੀਂ, ਜਦ ਤੱਕ ਕਹਿੰਦੇ ਵੀਰੇ ਪਰਿਵਾਰਵਾਦ ਖਤਮ ਕਰ ਦਾਂਗੇ ਜੀ, ਇਹ ਹੋ ਗਿਆ ਪਰਿਵਾਰਵਾਦ ਖਤਮ।
ਸਾਡਾ ਰੋਸ ਇਹ
ਜਿਹੜੇ ਵਿਧਾਇਕ ਨੂੰ ਮਿਲਣ ਜਾਓ, ਉਹਦੇ ਡੈਡੀ ਨਾਲ ਗੱਲ ਕਰ ਲਓ, ਉਹਦੀ ਮਾਂ ਨਾਲ ਗੱਲ ਕਰ ਲਓ। ਯਾਰ, ਵੋਟਾਂ ਹੀ ਤੁਹਾਨੂੰ ਪਾਈਆਂ, ਤੁਸੀਂ ਆਪਦੇ ਪਿਓ ਨਾਲ ਗੱਲ
ਉਦੋਂ ਤੱਕ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ।
ਆਉਣ ਦੇ ਠੀਕ ਹੈ,
ਅਸੀਂ ਜੀ ਪੰਜਾਬ ਦੇ ਅੰਦਰ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਵੱਲੋਂ ਐਲਾਨ ਕੀਤਾ ਹੋਇਆ ਵੀ ਜਿੱਥੇ ਵੀ ਪੰਜਾਬ ਦਾ ਮੁੱਖ ਮੰਤਰੀ ਤੇ ਇਹਨਾਂ ਦੇ ਵਿਧਾਇਕ, ਕੈਬਨਿਟ ਮੰਤਰੀ ਆਉਣਗੇ, ਉਹਨਾਂ ਦਾ ਕਾਲੇ ਝੰਡੇ ਨਾਲ ਰੋਸ ਵਿਖਾਵੇ ਜਿਹੜੇ ਉਹ ਕਰਨੇ ਆ, ਉਹ ਕਰਕੇ ਤੇ ਲੋਕ ਇਹਨਾਂ ਨੂੰ ਸਵਾਲਾਂ ਦੇ ਜਵਾਬ ਪੁੱਛਣੇ ਆ।
ਮਰ ਜਾਣਾ ਜੀ।
ਇਹਨਾਂ ਨੂੰ ਸਵਾਲਾਂ ਦੇ ਜਵਾਬ ਪੁੱਛਣੇ ਵੀ ਜਿੰਨੇ ਵੀ ਕੱਚੇ ਮੁਲਾਜ਼ਮ ਆ, ਤੁਸੀਂ ਪੱਕੇ ਕਿਉਂ ਨਹੀਂ ਕੀਤੇ? ਪੰਜਾਬ ਦੇ ਮੁੱਖ ਮੰਤਰੀ ਇੱਕੀ ਵਾਰ ਲਿਖਤੀ ਮੀਟਿੰਗਾਂ ਦੇ ਕੇ, ਤੁਹਾਡੇ ਸਾਹਮਣੇ ਅਸੀਂ ਪਰਿਵਾਰਾਂ ਸਮੇਤ ਧਰਨੇ ਲਾਉਂਦੇ ਰਹੇ ਆ, ਸਾਨੂੰ ਲਿਖਤੀ ਆਹੀ ਪ੍ਰਸ਼ਾਸਨ ਮੀਟਿੰਗਾਂ ਦਿੰਦਾ ਰਿਹਾ, ਪਰ ਜਦੋਂ ਅਸੀਂ ਮੀਟਿੰਗ ਲਈ ਜਾਂਦੇ ਉੱਥੇ ਤਾਂ ਮੀਟਿੰਗ ਨਹੀਂ ਕੀਤੀ ਜਾਂਦੀ, ਜਿਸ ਦੇ ਕਾਰਨ ਅੱਜ ਠੇਕਾ ਸਮੂਹ ਠੇਕਾ ਮੁਲਾਜ਼ਮਾਂ ਦੇ ਵਿੱਚ ਇਹ ਭਾਰੀ ਰੋਸ ਆ ਵੀ ਜਦੋਂ ਤੱਕ ਮੁੱਖ ਮੰਤਰੀ ਸਾਹਿਬ ਬਹਿੰਦੇ ਨਹੀਂ ਹੈਗੇ, ਆਊਟਸੋਰਸਿੰਗ ਵਾਲਿਆਂ ਨੂੰ ਰੈਗੂਲਰ ਨਹੀਂ ਕਰਦੇ ਹੈਗੇ, ਉਦੋਂ ਤੱਕ ਇਹ ਸੰਘਰਸ਼ ਜਾਰੀ ਰੱਖਿਆ ਜਾਊਗਾ।
ਸਾਨੂੰ ਪੱਚੀ ਵਾਰ ਮੀਟਿੰਗ ਦੇ ਕੇ ਭੱਜ ਗਏ। ਪੱਚੀ ਵਾਰ ਮੀਟਿੰਗ ਦੇ ਕੇ, ਪੱਚੀ ਵਾਰ ਮੀਟਿੰਗ ਦੇ ਕੇ ਭੱਜਾ ਭਗਵੰਤ ਮਾਨ ਸਾਹਿਬ।
ਇੱਕੀ ਵਾਰ ਲਿਖਤੀ, ਇੱਕੀ ਵਾਰ ਅਸੀਂ ਤੁਹਾਡੀ ਸਾਰੀ ਗੱਲ
ਕਿੰਨੇ ਵਾਰ ਬਦਲਾਅ ਹੋਇਆ ਜੀ? ਤੁਸੀਂ ਐਨ ਸਾਹਿਬ ਤੋਂ ਬਾਹਰ ਚੱਲੇ ਜੀ? ਤੁਸੀਂ ਜਿਹੜਾ ਆਸ਼ਵਾਸਨ ਦਵਾਇਆ, ਤੁਹਾਡੇ ਤੋਂ ਕਦੇ ਬਾਹਰ?
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਲ ਨਹੀਂ ਸੁਣਦੇ, ਹਾਏ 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 ਹਾਏ। ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਨਹੀਂ, ਇਹ ਕੰਮ ਅਸੀਂ ਰੋਜ਼ ਨੂੰ ਤਿਆਰ ਆ।
ਲਾਈਟਾਂ ਵੀਰੇ ਅਸੀਂ ਚਲਾ ਕੇ ਆਉਂਦੇ ਹਾਂ ਅਸੀਂ।
ਇਹ
ਨਾਅਰੇਬਾਜ਼ੀ ਨਹੀਂ ਕਰਨੀ ਹੈ ਗੱਲ, ਰੁਕ ਜਾਓ, ਇਹਨਾਂ ਟਾਈਮ ਤਾਂ ਦਿਓ।
ਜਿਹਦੇ ਹੋਏ ਤੁਹਾਡੇ ਭਰੋਸੇ ਦੇ ਵਿੱਚ ਖੜੇ ਆ ਅਸੀਂ, ਤੁਹਾਡੇ ਭਰੋਸੇ ਦੇ ਖੜੇ ਆ, ਤੁਹਾਡੇ ਭਰੋਸੇ ਦੇ ਖੜੇ ਆ
ਸ਼੍ਰੀਮਾਨ ਜੀ, ਬੁਲਾਓ ਤਾਂ ਸਹੀ।
ਅਸੀਂ ਖੜੇ ਆ। ਨਾਰਾ ਨਹੀਂ ਲਾਓ, ਨਾਰਾ ਨਾ ਲਾਓ,
ਰੁਕ ਜਾਓ ਪੰਜ ਮਿੰਟ, ਕੋਈ ਨਾਰਾ ਲਾਇਓ ਓਏ।
ਜਾਂ ਨਾਰੇ ਕਿਹਾ ਬੰਦ ਕਰ ਦੋ ਜਾਂ ਗੱਲ ਖੜੇ ਆ ਆਪਾਂ ਜੇ ਤਾਂ।
ਖੜ ਜਾਓ, ਤੁਹਾਡੇ ਨਾਲ ਹੀ।
ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਮੋਹਾਲੀ ਬੀਬਾ Prabhjot Kaur ji, chairman district planning board, ਸਭ ਤੋਂ ਪਹਿਲਾਂ ਆਪਣੇ ਵਿਚਾਰ ਰੱਖਣਗੇ। ਬੀਬਾ ਪ੍ਰਭਜੋਤ।
ਨਾਮ ਤੁਹਾਡਾ ਤੇ ਕਿਹੜੀ ਯੂਨੀਅਨ ਤੇ ਤੁਸੀਂ ਅੰਦਰ ਮੀਟਿੰਗ ਕਰਕੇ ਆਏ ਹੋ, ਕੀ ਗੱਲਬਾਤ ਹੋਈ?
ਸਰ, ਅੱਜ ਅਸੀਂ ਵਿਰੋਧ ਪ੍ਰਦਰਸ਼ਨ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਹੇਠ ਕੀਤਾ ਵੀ ਜਿੱਥੇ ਵੀ ਪੰਜਾਬ ਦਾ ਮੁੱਖ ਮੰਤਰੀ ਜਾਂ ਕੈਬਨਿਟ ਮੰਤਰੀ ਇਹਨਾਂ ਦਾ ਆਉਣ ਆਉਣਗੇ, ਉਹਨਾਂ ਦਾ ਕਾਲੇ ਝੰਡਿਆਂ ਨਾਲ ਜਿਹੜਾ ਰੋਸ ਵਿਖਾਵੇ ਆ ਉਹ ਅਸੀਂ ਕਰਨੇ ਆ।
ਹੂੰ ਹਾਂ।
ਪਰ ਅੱਜ ਬੜੇ ਅਫਸੋਸ ਦੀ ਗੱਲ ਆ, ਜਦੋਂ ਰੋਸ ਪ੍ਰਦਰਸ਼ਨ ਕੀਤਾ, ਇੱਥੇ ਵਿਰੋਧ ਪ੍ਰਦਰਸ਼ਨ ਕੀਤਾ, ਤਾਂ ਮਤਲਬ ਜਿਹੜੀ ਕੈਬਨਿਟ ਮੰਤਰੀ ਉਹ ਬਿਨਾਂ ਮਿਲੇ ਤੋਂ ਲੰਘ ਗਈ।
ਹਾਂ। ਹੂੰ
ਇੱਥੋਂ ਦੇ ਜਿਹੜੇ ਹੁਣ ਖੜੇ ਆ ਮਾਲਵਿੰਦਰ ਸਿੰਘ ਕੰਗ, ਉਹ ਸਾਨੂੰ ਮਿਲੇ ਵੀ ਤੁਹਾਨੂੰ ਭਰੋਸਾ ਹੀ ਦਵਾਇਆ ਵੀ ਅਸੀਂ ਤੁਹਾਡੀ ਸੀਐਮ ਨਾਲ ਮੀਟਿੰਗ ਕਰਵਾ ਦੇਵਾਂਗੇ, ਤੁਹਾਡਾ ਅਸੀਂ ਮੰਗਾਂ ਦਾ ਹੱਲ ਕਰਾਂਗੇ।
ਹਾਂ ਹਾਂ।
ਪਰ ਅਸੀਂ ਇਸ ਗੱਲ ਦਾ ਸਾਡਾ ਐਲਾਨ ਆ ਵੀ ਜਿੱਥੇ ਵੀ ਇਹ ਜਾਣਗੇ ਅਸੀਂ ਵਿਰੋਧ ਪ੍ਰਦਰਸ਼ਨ ਨੂੰ ਲਗਾਤਾਰ ਜਾਰੀ
ਜਦ ਮੀਟਿੰਗ ਹੀ ਹੋ ਗਈ ਫਿਰ ਵਿਰੋਧ ਕਾਹਦਾ?
ਰੱਖਾਂਗੇ। ਮੀਟਿੰਗ ਕਿਹੜੀ ਮੀਟਿੰਗ?
ਹੂੰ
ਇੱਕੀ ਵਾਰ ਪੰਜਾਬ ਦਾ ਮੁੱਖ ਮੰਤਰੀ ਦੇ ਮੀਟਿੰਗ ਕਰਕੇ ਮੁੱਕਰ ਗਿਆ, ਠੀਕ
ਹਾਂ।
ਇਹਨੂੰ ਤਾਂ ਹੀ ਮੀਟਿੰਗ ਨਹੀਂ ਲੱਭਦੇ,
ਹੈ, ਮੀਟਿੰਗ ਕਰ ਨਹੀਂ ਰਹੇ, ਕਾਹਦਾ ਮਤਲਬ ਦੱਸੋ ਤੁਸੀਂ? ਕਿ
ਕੈਬਨਿਟ ਮੰਤਰੀ ਦੇ ਖਿਲਾਫ ਤੁਸੀਂ ਨਾਅਰੇਬਾਜ਼ੀ ਵੀ ਕੀਤੀ, ਉਹ ਮਿਲੇ?
ਬਿਲਕੁਲ ਨਹੀਂ ਮਿਲੇ ਜੀ, ਬਿਲਕੁਲ ਨਹੀਂ ਮਿਲੇ।
ਨਹੀਂ ਮਿਲੇ ਜੀ, ਉਹ ਤਾਂ ਲੰਘ ਗਈ।
ਵਿਰੋਧ ਪ੍ਰਦਰਸ਼ਨ ਜਾਰੀ ਰਹੂਗਾ ਜੀ, ਇਸੇ ਤਰ੍ਹਾਂ ਵਿਰੋਧ ਪ੍ਰਦਰਸ਼ਨ।
ਪਿਛਲੇ ਦਰਵਾਜ਼ੇ ਥਾਣੀ ਭੇਜਤਾ ਜੀ।